ਸ਼ਰਤ ਰੱਖੀ ਹੈ ਕਿ ਸੋ ਵੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਉਹ ਗੱਲ ਹੋਣੀ ਨਹੀਂ ਤੇ ਢੀਂਸਾ ਸਭ ਸੁਲਝੇ ਵਿਅਕਤੀ ਨੇ ਬਿਲਕੁਲ ਦੋਵੇਂ ਬਾਪ ਬੇਟਾ ਮੈਨੂੰ ਨਹੀਂ ਲੱਗਦਾ ਕਿ ਉਹ ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਉਹ ਗੱਲ ਬਾਨੀ ਨਹੀਂ ਫਿਰ ਉਹਨਾਂ ਨੇ ਛੱਡ ਕੇ ਕਿਉਂ ਜਾਣਾ ਸੀ ਵਧੀਆ ਜੀ ਚੜ੍ਹਦੀ ਕਲਾ ਚ ਹੈ ਖੇੜਾ ਸਾਹਿਬ ਇਹ ਰੀਤੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਧੁਕੇ ਹੈ ਕਿ ਵਿਪਾਸਨਾ ਆਸ ਤੇ ਆਇਆ ਬਲਕਿ ਜਿਹੜੀ ਗੱਲ ਦਾ ਪਤਾ ਨਾ ਹੋਵੇ ਮੈਂ ਆ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀਆਂ ਉਹ ਛੱਡੀਆਂ ਨੇ ਔਰ ਜਿਹੜੀ ਗੱਲ ਕੋਈ ਜਾਇਜ਼ ਹੈ ਪੂਰੇ ਤੇ ਮੈਂ ਤੁਹਾਨੂੰ ਹਰ ਇੱਕ ਪਤਾ ਜਵਾਬ ਦੇ ਦਿੱਤਾ ਹੈ ਬ੍ਰਿੰਗ ਸਰ ਇੱਕ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜਾਂ ਦੀ ਬੜੀ ਚੱਲ ਰਹੀ ਹੈ ਜਿਹਨੂੰ ਪਬਲਿਕ ਆ ਜਿਹੜਾ ਕਾਟੋ ਪਲੇਸ ਦੇ ਨਾਮ ਦੇ ਰਹੀ ਹੈ ਬਿਲਕੁਲ ਕੋਈ 카ਟੋਪਲੇਸ਼ਨੀ ਹੈ ਤੁਸੀਂ ਦੇਖਿਆ ਹੋਣਾ ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਤੀ ਆਪਸ ਵਿੱਚ ਸੋ ਮੈਨੂੰ ਲੱਗਦਾ ਕਿ ਉਹਨੂੰ 카ਟੋਪਲੇਸ਼ਨੀ ਕਿਹਾ ਜਾ ਸਕਦਾ ਤੁਸੀਂ ਦੇਖਿਆ ਹੋਣਾ 1.5 2 ਸਾਲ ਤੋਂ ਕਿਸ ਪ੍ਰਕਾਰ ਕਾਂਗਰਸ ਪਾਰਟੀ ਇਕੱਠੀ ਹੋ ਗਈ ਸਾਰੇ ਲੋਕਾਂ ਨੂੰ ਨਾਲ ਲੈ ਕੇ ਹਰੇਕ ਮੰਚ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੀ ਹੈ ਇਹੋ ਜਿਹੇ ਜਿਹੜਾ ਘਟਨਾ ਕਰ ਮੈਂ ਮਾੜਾ ਮਾੜਾ ਇਹ ਤਾਂ ਆਮ ਪਰਿਵਾਰਾਂ ਵਿੱਚ ਚੱਲਦਾ ਰਹਿੰਦਾ ਕਈ ਵਾਰੀ ਉਹਨੂੰ ਤੋਲ ਜਾਦੇ ਦੇ ਦਿੱਤੀ ਜਾਂਦੀ ਹੈ ਕਿੰਨੀ ਇਹ ਤੱਕ ਬਹੁਤ ਘਾਟੂ ਕਲੇਸ਼ਾ ਫਨਾ ਹੋ ਗਿਆ ਐਸੀ ਕੋਈ ਗੱਲ ਨਹੀਂ ਹੈ ਬਾਕੀ ਇਹ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇੱਕ ਜੋ ਠੋਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੱਗ ਰਹੀ ਹੈ ਇਸੇ ਤਰ੍ਹਾਂ ਕਿੰਨੇ ਦਿਨ 'ਚ ਇਹ ਚੀਜ਼ ਫਾਈਨਲ ਹੋਊਗੀ ਵਿਆਮ ਆਦਮੀ ਪਾਰਟੀ ਦੇ ਤੁਹਾਡਾ ਸੋ ਇਹ ਤਾਂ ਹੋਊਗਾ ਜਾਂ ਨਹੀਂ ਇਹ ਦੋ ਟੁਕ ਨਾ ਹਾਂ ਵਾਲੀ ਗੱਲ ਦੇਖੋ ਜੀ ਪਿਛਲੇ 6 ਮਹੀਨਿਆਂ ਤੋਂ ਤੁਸੀਂ 21 ਸਵਾਲ ਪੁੱਛੋ ਸੋ ਮੈਂ ਬਾਰ-ਬਾਰ ਕਹਿੰਦਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ ਜਿੱਦੇ ਦਿੱਲੀ ਵਾਲੇ ਨੇ ਕਹਤਾ ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹੈ ਸਾਡੀ ਹਾਈ ਕਮਾਂਡ ਹੈ ਅਸੀਂ ਹਰ ਉਹਨਾਂ ਦਾ ਫਤਵਾ ਮੰਨ ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ ਤੁਸੀਂ ਦੇਖਿਆ ਉਹਨੇ ਪਿੱਛੇ ਦੇ ਖਰਗੇ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ-ਜਿੱਥੇ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਔਰ ਜਿਹੜੇ ਉਹ ਸਾਡੇ ਨਾਲ ਗੱਲ ਕਰਨਗੇ ਉਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ ਫਿਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ ਰਾਹੁਲ ਗਾਂਧੀ ਜੀ ਲੈਣਗੇ ਉਹ ਸਾਨੂੰ ਮਨਜ਼ੂਰ ਹੈ ਬ੍ਰਿੰਗੂ ਸਾਹਿਬ ਇਹਦੀ ਸਾਹਮਣੇ ਕਿਉਂ ਪੇਸ਼ੀ ਹੋ ਰਹੇ ਤਿੰਨ ਵਾਰ ਸੰਮਨ ਕਰ ਚੁੱਕੇ ਨੇ ਕਿਉਂਕਿ ਲਾਸਟ ਜਿੰਮੀ ਪੰਜਾਬ ਦਾ ਮਸਲਾ ਹੁੰਦਾ ਉਹਨੂੰ ਕਹਿੰਦੇ ਨੇ ਪੇਸ਼ ਹੋਣਾ ਦੇਖੋ ਦੇਖੋ ਜੀ ਇਹ ਉਹਨਾਂ ਤੋਂ ਤੁਸੀਂ ਪੁੱਛੋ ਵੀ ਉਹ ਪੇਸ਼ ਹੋਣਾ ਕਿਦੋਂ ਹੋਣਾ ਕਿਉਂ ਨਹੀਂ ਹੋ ਰੇ ਹੋ ਰੇ ਮੈਂ ਉਹਰੇ ਤੇ ਐਵੇਂ ਕਹਦੇ ਆ ਕਿ ਕਿਉਂ ਪੇਸ਼ ਹੋ ਰਹੇ ਆ ਕਿਦੋਂ ਹੋਣਾ ਕੋਈ ਗੱਲ ਬੰਦੀ ਨਹੀਂ ਗੱਜਣ ਮਾਦਰਾ ਦੀ 35 ਕਰੋੜ ਦੀ ਜਿਹੜੀ ਪ੍ਰਾਪਰਟੀ ਆਈਡੀ ਨੇ ਜੰਪ ਕੀਤੀ ਹੈ ਇਹਦੇ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਜੰਪ ਕੀਤੀ ਹੈ ਜਾਂ ਨਹੀਂ ਕੀਤੀ ਆਲਥਿੰਗ ਇਟਸ ਅ ਸੈਟ ਪ੍ਰੋਸੀਜਰ ਜਿਹੜਾ ਕਿ ਮੈਨੂੰ ਪਹਿਲਾਂ ਦਾ ਪਤਾ ਹੈ ਕਿ ਈਡੀ ਜਦੋਂ ਕਿਸੇ ਦੇ ਘਰੇ ਰੇਡ ਕਰਦੀ ਹੈ ਉਹ ਸਾਰੀਆਂ ਪ੍ਰਾਪਰਟੀਆਂ ਇੱਕ ਵਾਰੀ ਸੀਜ਼ ਕਰਦੀ ਹੈ ਫਿਰ ਹੌਲੀ ਹੌਲੀ ਜਿਵੇਂ ਉਹਨੂੰ ਜਦੋਂ ਜਿਵੇਂ ਜਿਵੇਂ ਉਹ ਦੋਸ਼ਦੈ ਹੁੰਦੇ ਨਹੀਂ ਹੁੰਦੇ ਉਹਨਾਂ ਦੇ ਮਤਲਬ ਕੋਰਟਸ ਤੋਂ ਜਾ ਕੇ ਉਹਨੂੰ ਰੀਲੀਫ ਮਿਲਦਾ ਸੋ ਮੈਨੂੰ ਔਰੇ ਬਾਰੇ ਕੁਝ ਪਤਾ ਹੀ ਨਹੀਂ ਵੀ ਪਹਿਲੀ ਗੱਲ ਤਾਂ ਮੈਨੂੰ ਇਹ ਹੀ ਨਹੀਂ ਪਤਾ ਵੀ ਈਡੀ ਨੇ ਕੀਤੀ ਹੈ ਕਿ ਨਹੀਂ ਕੀਤੀ ਦੂਜੀ ਵਾਰ ਕੀਤੀ ਵੀ ਹੈ ਤਾਂ ਮੈਨੂੰ ਔਰੇ ਕੋਈ ਤੱਥ ਨਹੀਂ ਪਤਾ ਕਿਉਂਕਿ ਮੈਂ ਕੋਈ ਵਕੀਲ ਤਾਂ ਹੈ ਨਹੀਂ ਵੀ ਕਿਉਂ ਕੀਤੀ ਹੈ ਜਾਂ ਕੀ ਕਰ ਰਹੇ ਨੇ ਉਸਾਈਦਾ ਹੋਰ ਜੇ ਕੋਈ ਹੋਰ ਗੱਲਾਂ ਹੋਣ ਉਹ ਤਾਂ ਈਡੀ ਦੇ ਬੰਦੇ ਦੱਸ ਸਕਦੇ ਆ ਜਾਂ ਗੱਜਨ ਮਾਝ ਵਿੱਚ ਦੱਸ ਇਸ ਤਰ੍ਹਾਂ 13 ਲੋਕ ਸਭਾ 13 ਦੀਆਂ 13 ਲੋਕ ਸਭਾ ਸੀਟਾਂ ਤੇ ਫੁੱਲ ਬਕਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋਕਾਂ ਚ ਭਾਰੀ ਉਤਸ਼ਾਹ ਹੈ ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਝੱਲਣਾ ਪਿਆ ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਇਹ ਮਹਿਸੂਸ ਹੋਇਆ ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਮਿਆਂ ਚ ਉਹ ਉੱਤਰ ਨਹੀਂ ਕਰਕੇ ਆਈਏ ਜੋ ਪਿਆਰ ਤੇ ਫਤਵਾ ਦੇ ਰਿਹਾ ਸਾਨੂੰ ਐਂ ਲੱਗ ਰਿਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਮੁਰਦਵਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲੱਗਦਾ ਆ ਕੱਲ ਹੀ ਦਮ ਦੱਟ ਕੇ ਢਿੰਡ ਸੇ ਦਾ ਮੋੜ ਇਕੱਠੇ ਹੋਣਗਾ ਕੀ ਫਰਕ ਹੈ ਜੀ ਕੋਈ ਇਕੱਠਾ ਹੋ ਜੇ ਨਾ ਹੋ ਜੇ ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ ਇੱਕ ਵੀ ਫਰਕ ਨਹੀਂ ਪੈਂਦਾ ਪਰ ਹਾਂ ਇਹ ਇਸ ਕਰਨਾ ਢੀਂਸਾ ਸਾਹਿਬ ਨੂੰ ਬਹੁਤ ਸੰਵੇਦਨਸ਼ੀਲ leader ਪੰਜਾਬ ਦਾ ਮੰਨਿਆ ਜਾਂਦਾ ਹੈ ਅਗਲੇ ਕਹਿੰਦੇ ਯਾਰ ਪਰ ਕਦੇ ਵੀ ਕੋਈ ਗਲਤ ਕਿ ਪਾਟਿ ਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ 'ਚ ਆ ਜਾਣਾ ਪਰ ਮੈਨੂੰ ਲੱਗਦਾ ਇਹ ਥੱਲੇ ਆਕਾਸਰੇ ਲਾਈ ਜਾ ਰਹੇ ਨੇ ਰਾਜਨੀਤਿਕ ਜੀਵਨ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਥਿਤੀਆਂ ਪਰਿਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਸਾ ਸਾਹਿਬ ਨੇ ਇੱਕ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨਹੀਂ ਅੱਜ ਦੀਆਂ ਸਥਿਤੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਸਾ ਸਾਹਿਬ ਨੇ ਕਿਹਾ ਹੈ ਸ਼ਰਤ ਰੱਖੀ ਹੈ ਕਿ ਸੁਪੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ ਪਹਿਲਾਂ ਅਸੀਫਾ ਦੇਵੇ ਉਹ ਗੱਲ ਹੋਣੀ ਨਹੀਂ ਤੇ ਢੀਂਸਾ ਸਾਹਿਬ ਸੁਲਝੇ ਵਿਅਕਤੀ ਨੇ ਬਿਲਕੁਲ ਦੋਵੇਂ ਬਾਪ ਬੇਟਾ ਮੈਨੂੰ ਨਹੀਂ ਲੱਗਦਾ ਕਿ ਉਹ ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਉਹ ਗੱਲ ਬਾਨੀ ਨਹੀਂ ਫਿਰ ਉਹਨਾਂ ਨੇ ਛੱਡ ਕੇ ਕਿਉਂ ਜਾਣਾ ਸੀ ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐ ਸੀ ਇਹ ਸੇ ਕਰਕੇ ਖਬਰ ਆ ਰਹੀ ਉਹ ਰੱਖਣਗੇ ਉਹ ਗੱਲ ਪੂਰੀ ਨਹੀਂ ਹੋਣੀ ਤੁਹਾਡੇ ਮੁਤਾਬਿਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਹੇ ਆ ਸੁਖਵੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ ਜਿਹਨੇ ਅੱਜ ਕੱਲ ਲੋਕ ਤੁਹਾਡੇ ਨਾਲ ਜੁੜੇ ਰਹੇ ਦੇਖੋ ਜੀ ਮਾਫੀ ਫਿਰ ਉੱਥੀ ਗੱਲ ਆ ਹਰ ਸਿਮਰਤ ਕੋਰ ਬਾਦਲ ਜੀ ਨੇ ਅਸਤੀਫਾ ਦਿੱਤਾ ਲੇਕਿਨ ਪਹਿਲਾ ਦਸਕਤ ਕਰਕੇ ਆਏ ਉਹਨਾਂ ਚਾਲੇ ਕਦੂ ਰਾਕੇ ਫੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਇਹਨੀਆਂ ਗਰੂਪ ਬਹੁਤ ਚੰਗੇ ਨੇ ਬਾਦਲ ਸਾਹਿਬ ਨੂੰ ਵੀ ਘੁਆਇਆ ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਫਾਇਦਾ ਕੀ ਹੋਇਆ 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਦਾ ਸੇਮ ਮਾਫੀ ਮਾਫੀ ਗਲਤੀ ਦੀ ਹੁੰਦੀ ਹੈ ਗੁਨਾਹ ਦੀ ਨਹੀਂ ਹੁੰਦੀ 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੋਗੇ ਇਹਦਾ ਮਤਲਬ ਕਈ ਲੋਕ ਅਸੀਂ ਤਾਂ ਉਧਰ ਮਾਲਵੇਚ ਜ਼ਿਲ੍ਹਾ ਜਿਹੜਾ ਸਾਡਾ ਮੁਕਸਰ ਹੈ ਕਿ ਉੱਥੇ ਅਕਾਲੀ ਦੰਦਾ ਜਲਵਾ ਵੀ ਹੈਗਾ ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਗੜਾੜੀ ਇਸ਼ੂ ਇਹ ਹੋਇਆ ਨਹੀਂ ਕਦੇ ਪਰਿਵਾਰ ਨੇ ਕੀਤਾ ਨੀਆ ਮਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ ਉਦੋਂ ਮਾਫੀ ਮੰਗਣੀ ਚਾਹੀਦੀ ਹੁਣ ਲੋਕ ਇਹ ਮੰਨਦੇ ਐ ਕਿ ਨਿਹੱਥੇ ਸਿੱਖਾਂ ਤੇ ਕਤਲਿਆਮ ਸੁਮੇਤ ਸਿੰਘ ਸੈਣੀ ਸਾਹਿਬ ਤੇ ਸੁਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ ਦੋ ਸੇਖਮ ਗੁਰੂ ਦੀ ਰਾਖੀ ਕਰਨ ਆਏ ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ ਤੇ ਸਾਨੂੰ ਮਾਰ ਦਿੰਦੇ ਉਸ ਵੀਰ ਸਿੰਘ ਬਾਦਲ ਦੀ ਰਹਿਨਮਾਈ ਛੋਇਆ ਇਹ ਸਾਰੇ ਔਰ ਉਹਰਾ ਖਮਿਆਜਾ ਦੇਖ ਲੋ ਸੱਚੇ ਬਾਦਸ਼ਾਹ ਦੇ ਕਰੇ ਦੇ ਰਹਿ ਅਦੇਰ ਨਹੀਂ ਮੁਕੰਮਲ ਬਾਦਲ ਸਾਫ ਹੋ ਮੁਕੰਮਲ ਬਾਦਲ ਸਾਫ ਹੋ ਗਿਆ ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਲਟਾ ਨੁਕਸਾਨ ਹੋ ਗਿਆ ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ ਉਹਨਾਂ ਨਾਲ ਜੁੜੇ ਜੱਥੇਦਾਰ ਵੀਰ ਕਰਪਾਨ ਵਾਲਾ ਬੰਦਾ ਤੇ ਬਾਦਲ ਪਰਵਾਰ ਕੰਮ ਕਰ ਨਹੀਂ ਸਕਦਾ ਇਸ ਕਲ ਤੇ ਮੋਰ ਲੱਗੀ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਨਾਹ ਹੋ ਗਿਆ ਪਰ ਗਾੜੀ ਦੀ ਗੱਲ ਕੀਤੀ ਹੈ ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਗੀ ਹੁਣ ਆਮ ਆਦਮੀ ਪਾਰਟੀ ਆ ਪਰ ਕੌਮ ਨੂੰ ਇਨਸਾਫ ਨਹੀਂ ਮਿਲਿਆ ਹੁਣ ਤੱਕ ਨਾ ਪਰ ਗਾੜੀ ਦਾ ਨਾ ਬਹਿਗੁੰਥਾ ਲੰਦਾ ਨਾ ਦੋਸ਼ੀ ਖਾਂਦੇ ਜਿਨ੍ਹਾਂ ਲੋਕਾਂ ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਹੈ ਪਰ ਬਹੁਤ ਸਾਰੇ ਨੰਨੇ ਹੱਥ ਹੈ ਉਹਨਾਂ ਦੇ ਪਰ ਉਹ ਕਿਤੇ ਨਾ ਕਿਤੇ ਇਧਰ ਉਧਰ ਕੋਈ ਨਾ ਕੋਈ ਆਸਰਾ ਲੈ ਲੇ ਪਗਰਲੀ ਸਰਕਾਰ ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ ਉਹਨ ਵੀ ਕਿਉਂਕਿ ਲੰਮੇ ਹੱਥ ਹੈ ਉਹ ਕਹਿੰਦੇ ਆ ਨਾ ਥੰਦੇ ਭਾਂਡੇ ਦੀ ਹੱਥ ਜਾਈਆਂ ਹੌਲੀ-ਹੌਲੀ ਜਾਂਦੀਆਂ ਉਹਨੂੰ ਸਮਾਂ ਲੱਗਦਾ ਕਿ ਤੂੰ ਨਾ ਕਿਤੇ ਫੋਹ ਪਾ ਲੈਂਦੇ ਇਦੋਂ ਪਹਿ ਫੋਹ ਪੈ ਗਿਆ ਉਦੋਂ ਫੋਹ ਫੈ ਗਿਆ ਪਰ ਉਹ ਲਕੇਸ ਲੰਕ ਜਾਂਦਾ ਕਾਂਗਰਸ ਪਾਰਟੀ ਨੇ ਵੀ ਇਸ ਮਕਦਮੇ ਤੇ ਬੋਰਨ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਨਹੀਂ ਤਾਂ ਉਹਨਾਂ ਦਾ ਬਾਤ ਨਹੀਂ ਹੋਈ ਹੋਏਗਾ ਜਿਨੂੰ ਸਾਡੇ ਨਾਲ ਹੋਏ ਸੋ ਮੈਂ ਪਰ ਹਜੇ ਲੰਮੇ ਹੱਥ ਹੈ ਹੌਲੀ ਨਹੀਂ ਸੱਚੇ ਬਾਦਸ਼ਾਹ ਕਿਹਾ